ਹਾਂਜੀ, ਰੋਲ ਜੀ।
ਵਿਸ਼ੇ ਤੇ ਤੁਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਅ, ਅੱਜ ਅਸੀਂ ਜਿਹੜਾ ਪੰਜਾਬ ਸਰਕਾਰ ਅ, ਆਪਣੇ ਸੀਐਮ ਸਾਹਿਬ ਦੇ ਜਿਹੜੀਆਂ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਉਹਦੇ ਤਹਿਤ ਸਾਡੇ ਅ, ਜੰਡਿਆਲਾ ਜਿਹੜੀ ਸਬ ਡਿਵੀਜ਼ਨ ਦੇ ਵਿੱਚ ਅਸੀਂ ਮੁਹਿੰਮ ਛੇੜੀ ਆ। ਮਾਨਯੋਗ ਡੀਆਈ ਸਾਹਿਬ ਬਾਰਡਰ ਰੇਂਜ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਸ਼੍ਰੀ ਮਨਿੰਦਰ ਸਿੰਘ ਹੋਣਾਂ ਦੀ ਅ, ਯੋਗ ਅਗਵਾਈ ਹੇਠ ਅਸੀਂ ਇਹ ਇੱਕ ਮੁਹਿੰਮ ਛੇੜੀ ਆ। ਇਹਦੇ ਵਿੱਚ ਸਾਨੂੰ ਕੱਲ੍ਹ ਸ਼ਾਮ ਨੂੰ ਬੜੀ ਤਗੜੀ ਰਿਕਵਰੀ ਹੋਈ ਆ ਮਹਿਤਾ ਏਰੀਏ ਦੇ ਵਿੱਚ। ਐਸਐਚਓ ਮਹਿਤਾ ਤੇ ਐਸਆਈ ਬਲਵਿੰਦਰ ਸਿੰਘ ਹੋਣਾਂ ਨੇ ਬੁੱਟਰ ਅ, ਤੋਂ ਜਿਹੜਾ ਖੱਬੇ ਰਾਜਪੂਤਾਂ ਨੂੰ ਜਾਂਦਾ ਰੋਡ, ਉਹਦੇ ਲਿੰਕ ਰੋਡ ਦੇ ਉੱਤੇ ਇਹਨਾਂ ਨੇ ਮੁਖਬਰੀ ਹੋਈ ਸੀ ਤੇ ਉੱਥੇ ਇਹਨਾਂ ਨੇ ਨਾਕਾ ਲਾਇਆ ਸੀ। ਮੁਖਬਰੀ ਦੇ ਮੁਤਾਬਕ ਇਹਨਾਂ ਨੇ ਦੋ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ, ਜਿਹੜਿਆਂ ਨੂੰ ਸ਼ੱਕ ਪਿਆ ਉਹਨਾਂ ਤੇ ਨਸ਼ਾ ਹੋਣ ਦਾ। ਫਿਰ ਮੈਨੂੰ ਇਹਨਾਂ ਨੇ ਮੌਕੇ ਦੇ ਉੱਤੇ ਬੁਲਾਇਆ, ਜਿਹਦੇ ਤੇ ਅਸੀਂ ਜਾ ਕੇ ਦੋ ਬੰਦੇ ਜਿਹੜੇ ਰਾਉਂਡ ਅਪ ਕੀਤੇ, ਕੁਲਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਖੱਬੇ ਰਾਜਪੂਤਾਂ ਤੇ ਅਭਿਦੀਪ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਬਸਰਾਵਾਂ, ਇਹ ਥਾਣਾ ਕਾਦੀਆਂ ਦੇ ਵਿੱਚ ਹੈ, ਡਿਸਟ੍ਰਿਕਟ ਗੁਰਦਾਸਪੁਰ ਦੇ। ਇਹ ਦੋਨੇ ਹੀ ਬੰਦਿਆਂ ਨੂੰ ਰਾਉਂਡ ਅਪ ਕੀਤਾ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਸਰਚ ਕੀਤੀ ਹੈ, ਜਿਹੜੀ ਇਹਨਾਂ ਤੋਂ ਇੱਕ ਕਿਲੋ ਤੇ ਪੰਜ ਸੌ ਛਿਆਨਵੇਂ ਗ੍ਰਾਮ ਹੈਰੋਇਨ ਮਿਲੀ ਹੈ ਤੇ ਇੱਕ ਪਲੈਟੀਨਾ ਮੋਟਰਸਾਈਕਲ ਰਿਕਵਰ ਕੀਤਾ ਇਹਨਾਂ ਦੇ ਕੋਲੋਂ।
ਇਹ ਸਰ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਕਰਨੀ ਸੀ?
ਇਹ ਅਹ, ਲੈ ਕੇ ਤਾਂ ਪਿੰਡ ਆਪਣੇ ਪਿੰਡ ਤੋਂ ਹੋ ਕੇ ਤੇ ਅੰਮ੍ਰਿਤਸਰ ਨੂੰ ਕਹਿੰਦੇ ਜਾ ਰਹੇ ਹਾਂ ਅਸੀਂ ਉਹ, ਤੇ ਬਾਕੀ ਸਾਡੀ ਅਜੇ ਤਫਤੀਸ਼ ਚੱਲ ਰਹੀ ਹੈ। ਇਹਦਾ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਹਾਂ। ਇਹ ਹੁਣ ਅੱਜ ਅਸੀਂ ਪੇਸ਼ ਕਰਕੇ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਲੈ ਲਏ।
ਇਹ ਪ੍ਰੋਫੈਸ਼ਨਲ ਹੈਗੇ ਕਿ ਵੈਸੇ ਖਾਲੀ
ਨਹੀਂ, ਅਜੇ ਬ- ਬਾਕੀ ਉਹ ਅਸੀਂ ਇਹਨਾਂ ਦਾ ਚੈੱਕ ਕਰਵਾ ਰਹੇ ਹਾਂ ਥਾਣੇ ਤੋਂ, ਇਹਨਾਂ ਦੇ ਜਿਹੜੇ ਸੰਬੰਧਿਤ ਹੈਗੇ ਆ। ਬਾਕੀ ਇਹ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ, ਜੋ ਪਹਿਲੀ ਪੁੱਛਗਿੱਛ ਦੇ ਵਿੱਚ ਆਇਆ, ਇਹ ਕਾਫੀ ਬੰਦਿਆਂ ਦੇ ਕੰਟੈਕਟ ਦੇ ਵਿੱਚ ਹੈਗੇ ਆ, ਆਪ ਹੀ ਸੇਲ ਕਰਦੇ ਆ ਤੇ ਗਾਂਹ ਸਪਲਾਈ ਵੀ ਕਰਦੇ ਆ।
ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ ਕਿ ਇਕੱਲਾ ਨਸ਼ਾ ਹੀ?
ਜੀ।
ਕੋਈ ਹਥਿਆਰ ਤਾਂ ਨਹੀਂ ਬਰਾਮਦ ਕੀਤਾ ਇਹਨਾਂ ਕੋਲ?
ਨਹੀਂ ਨਹੀਂ, ਇਹਨਾਂ ਕੋਲ ਹਥਿਆਰ ਨਹੀਂ ਕੋਈ ਬਰਾਮਦ ਹੋਇਆ।
ਇਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਤੇ ਨਹੀਂ ਹੈਗੇ?
ਇਹਨਾਂ ਦੇ ਅਜੇ ਫਿਲਹਾਲ ਤਾਂ ਇਹਨਾਂ ਦੇ ਨਹੀਂ, ਜਾਂ ਗਾਂਹ ਅੱਗੇ ਜਿਹੜੇ ਇਹਨਾਂ ਦੇ ਗਾਂਹ ਬੰਦੇ ਫੜੇ ਜਾਣਗੇ ਉਹ ਚਾਂਸ ਲੱਗਦੇ ਆ ਉਹਨਾਂ ਦੇ, ਕਿਉਂਕਿ ਜਿਹੜੀ ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਹੀਰੋਇਨ ਆ ਰਹੀ ਆ, ਉਹ ਆਫਟਰ ਆਲ ਤਾਂ ਪਾਕਿਸਤਾਨ ਤੋਂ ਹੀ ਆ ਰਹੀ ਹੈ ਤੇ ਉਹ ਅਸੀਂ ਪੂਰੇ ਦਾ ਪੂਰਾ ਇਹ ਆਪਣੇ ਤਫਤੀਸ਼ ਦੇ ਵਿੱਚ ਲਿਆਵਾਂਗੇ।
ਇਹ ਜਿਹੜੀ ਫੜੀ ਗਈ ਹੈਰੋਇਨ, ਇਹਦੀ ਕਿੰਨੀ ਕੁ ਅੰਦਾਜ਼ਨ ਕੀਮਤ ਬਣਦੀ?
ਕੀਮਤ ਇੰਟਰਨੈਸ਼ਨਲ ਲੈਵਲ ਤੇ ਤਾਂ ਪੰਜ ਕਰੋੜ ਕਿਲੋ ਦੀ ਹੈਗੀ ਆ ਤੇ ਉਸ ਹਿਸਾਬ ਦੇ ਨਾਲ ਇਹ ਤੁਸੀਂ ਦੇਖ ਲਓ ਵੀ ਇੱਕ ਕਿਲੋ ਪੰਜ ਸੌ ਛਿਆਨਵੇਂ ਗ੍ਰਾਮ ਸਮੇਤ ਸਾਡੇ ਕੋਲ ਜਿਹੜਾ ਇਹਦੇ ਰੈਪ ਕੀਤੀ ਹੈ ਉਹਨਾਂ ਦੇ, ਤੇ ਤਕਰੀਬਨ ਸੱਤ ਅੱਠ ਕਰੋੜ ਦੀ ਹੈਗੀ ਜੀ।
ਆਹ ਹੈਰੋਇਨ ਤੋਂ ਇਲਾਵਾ ਹੋਰ ਵੀ ਕੁਛ ਇਹਨਾਂ ਕੋਲੋਂ ਬਰਾਮਦ ਹੋਇਆ?
ਬਸ ਇੱਕ ਮੋਟਰਸਾਈਕਲ ਹੋਇਆ ਪਲੈਟੀਨਾ ਜਿਹਦੇ ਉੱਤੇ ਸੀ ਇਹ ਜਿਹੜੇ, ਹੋਰ ਨਹੀਂ ਅਜੇ ਕੁਝ ਵੀ ਬਰਾਮਦ। ਬਾਕੀ ਪਰਚਾ ਦੇ ਦਿੱਤਾ ਜੀ, ਪਰਚਾ ਦੇ ਕੇ ਰਜਿਸਟਰਡ ਕਰ ਲਿਆ।
ਕੀ ਕਾਰਵਾਈ ਕਰ ਰਹੇ ਜੀ ਤੁਸੀਂ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨ ਦੇ ਰਿਮਾਂਡ ਤੇ ਆ। ਹੁਣ ਅਗਲੀ ਪੁੱਛਗਿੱਛ ਲਈ ਸੀਆਈਏ ਉੱਥੇ ਭੇਜਾਂਗੇ।